ਜਦੋਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਕੈ- ਖੂਨਦਾਨ ਕੈਂਪ ਲਗਾਇਆ ਅੱਜ ਤੁਸੀਂ?
ਅੱਜ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੇ ਉੱਪਰ ਖੂਨਦਾਨ ਕੈਂਪ ਜਿਹੜਾ ਕਿ ਮੰਤਰੀ ਸਾਹਿਬ ਵੱਲੋਂ ਇੱਥੇ ਲਗਾਇਆ ਗਿਆ, ਉਹਦੇ ਵਿੱਚ ਜਿੰਨੇ ਵੀ ਸਾਡੇ ਵੀਰ ਖੂਨਦਾਨ ਦੇਣ ਪਹੁੰਚੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਭ ਤੋਂ ਵੱਡੀ ਸੇਵਾ ਜਿਹੜੀ ਖੂਨਦਾਨ ਦੀ ਸੇਵਾ ਹੁੰਦੀ ਹੈ, ਬਾਕੀ ਸੇਵਾ ਸਾਰੀਆਂ ਇਹ ਤੋਂ ਥੱਲੇ ਹੁੰਦੀਆਂ। ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਜਿਹੜੇ ਵੀ ਸਾਡੇ ਵੀਰਾਂ ਨੇ ਖੂਨ ਦੇ ਦਿੱਤਾ ਜਾਂ ਹਜੇ ਦੇਣਾ, ਸਾਰਿਆਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਸ ਇਸ ਟਾਈਮ ਕਿੰਨੇ ਕੁ ਯੂਨਿਟ ਖੂਨ ਹੋ ਚੁੱਕੇ ਆ?
ਵਾਹ। ਖੂਨ ਹਜੇ ਤਾਂ ਸ਼ੁਰੂਆਤ ਹੀ ਹੋਈ ਹੈ, ਮੇਰੇ ਹਿਸਾਬ ਨਾਲ ਪੰਦਰਾਂ ਕੁ ਯੂਨਿਟ ਹੋ ਗਏ ਆ, ਪਰ ਉਮੀਦ ਆ ਵੀ ਸੌ ਪਲੱਸ ਹੋਊਗਾ। ਹਜੇ ਤਾਂ ਮੁੰਡੇ ਆ ਰਹੇ ਆ, ਸਵੇਰ ਦਾ ਟਾਈਮ ਹੈ, ਹਜੇ ਤੇ ਦਸ ਗਿਆਰਾਂ ਬਾਰਾਂ ਵਜੇ ਦਾ ਟਾਈਮ ਹੈ, ਸ਼ੁਰੂਆਤ ਹੀ ਹੋਈ ਹੈ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਾਫੀ ਜਾਣਿਆਂ ਦਾ ਜਿਹੜਾ ਸੁਨੇਹੇ ਆ ਰਹੇ ਆ ਵੀ ਅਸੀਂ ਅੱਜ ਪਿੰਡ ਜੰਡਿਆਲੀ ਦੇ ਵਿੱਚ ਵੀ ਨਾਲ ਹੀ ਲਗਾਇਆ ਗਿਆ ਖੂਨਦਾਨ ਕੈਂਪ, ਉੱਥੇ ਵੀ ਹੁਣ ਜਾ ਰਹੇ ਹਾਂ ਕਿ ਬਹੁਤ ਜ਼ਿਆਦਾ ਮੁੰਡੇ ਸੇਵਾ ਕਰ ਰਹੇ ਆ, ਸਾਰਿਆਂ ਦਾ ਧੰਨਵਾਦ।
ਜੀ, ਕੀ ਨਾਮ ਜੀ?
ਮੇਰਾ ਨਾਮ ਹੈਗਾ ਜੀ ਰਜਿੰਦਰ ਸਿੰਘ ਹੁੰਦਲ, ਮੈਂ ਹਲਕਾ ਸਾਹਨੇਵਾਲ ਤੋਂ ਯੂਥ ਪ੍ਰਧਾਨ ਹਾਂ ਤੇ ਆਪਣੇ ਭਾਮੇ ਤੋਂ ਸਰਪੰਚ ਹਾਂ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਖੂਨਦਾਨ ਕੈਂਪ ਲਗਾਇਆ ਗਿਆ ਮੰਤਰੀ ਸਾਹਿਬ ਦੇ ਆਫਿਸ ਵਿੱਚ।
ਦੇਖੋ, ਅੱਜ ਬਾਈ ਜੀ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਨ ਵੀ ਸੀਗਾ ਤੇ ਸਾਨੂੰ ਮੰਤਰੀ ਸਾਹਿਬ ਵੱਲੋਂ ਵੀ ਹੁਕਮ ਹੋਇਆ ਸੀਗਾ ਵੀ ਅੱਜ ਨ- ਵੀ ਜਨਮ ਦਿਨ ਕੋਈ ਆਪਾਂ ਅਨੋਖੇ ਢੰਗ ਨਾਲ ਮਨਾਈਏ ਵੀ ਜਿਹੜਾ ਕਿਸੇ ਦੇ ਕੋਈ ਕੰਮ ਆ ਸਕੇ। ਤੇ ਫਿਰ ਉਸ ਹਿਸਾਬ ਨਾਲ ਅਸੀਂ ਸਾਰੀ ਟੀਮ ਨੇ ਪਲਾਨ ਕਰਿਆ ਕਿ ਅਸੀਂ ਖੂਨਦਾਨ ਕੈਂਪ ਲਾਵਾਂਗੇ, ਤੇ ਕਿਉਂਕਿ ਖੂਨਦਾਨ ਨਾਲ ਕਈ ਲੋਕਾਂ ਦੀਆਂ ਜਾਨਾਂ ਬਚ ਸਕਦੀਆਂ ਨੇ, ਠੀਕ ਹੈ, ਤੇ ਉਸ ਲਈ ਅਸੀਂ ਸਾਰੇ ਅੱਜ ਟੀਮ ਖੂਨਦਾਨ ਕੈਂਪ ਲਾ ਰਹੇ ਹਾਂ।
ਜਿਵੇਂ ਕਿ ਖੂਨਦਾਨ, ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਖੂਨਦਾਨ ਕੀ ਕਰਨਾ, ਕਿੰਨਾ ਕਰਨਾ ਜ਼ਰੂ- ਜ਼ਰੂਰੀ ਆ?
ਦੇਖੋ, ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਵੀ ਖੂਨਦਾਨ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਕਿਸੇ ਵੀ ਗਰੀਬ ਦੀ ਆਪਾਂ ਕਈ ਵਾਰ ਦੇਖਦੇ ਹਾਂ, ਖੂਨ ਤੋਂ ਕਈ ਗਰੀਬ ਬੰਦੇ ਦਾ ਡੈਥ ਹੋਣ ਤੱਕ ਵੀ ਆਪਾਂ ਸੁਣਿਆ ਵੀ ਡੈਥ ਵੀ ਹੋਈ ਆ ਕਿ ਵੀ ਖੂਨ ਨਾ ਮਿਲਣ ਤੇ। ਇਹੋ ਜਿਹੇ ਹਿੱਸੇ ਵੱਧ ਚੜ੍ਹ ਕੇ ਇਹੋ ਜਿਹੇ ਕੰਮਾਂ 'ਚ ਤਾਂ ਹਿੱਸਾ ਲੈਣਾ ਚਾਹੀਦਾ। ਹੁਣ ਅੱਜ ਸਾਡੀ ਸਾਰੀ ਟੀਮ ਲੱਗੀ ਹੋਈ ਹੈ। ਕੱਲ੍ਹ ਸਾਨੂੰ ਹੁਕਮ ਹੋਇਆ ਸੀਗਾ, ਅਸੀਂ ਇੱਕ ਦਿਨ 'ਚ ਹੀ ਸਾਰਾ ਪਲਾਨ ਕਰਕੇ ਅੱਜ ਪੰਦਰਾਂ ਤੋਂ ਸੋਲਾਂ ਯੂਨਿਟਾਂ ਹੋ ਗਈਆਂ। ਸਾਨੂੰ ਉਮੀਦ ਆ ਵੀ ਦੋ ਤਿੰਨ ਵਜੇ ਤੱਕ ਵਾਲੇ ਮੁੰਡੇ ਵੀ ਆ ਵੀ ਰਹੇ ਨੇ ਤੇ ਸੌ ਤੋਂ ਪਾਰ ਹੋ ਜੂਗਾ।
ਹਾਂਜੀ ਤਰਨਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਖੂਨਦਾਨ ਤੁਹਾਡੇ ਪੀਏ ਸਾਹਿਬ ਦੇ ਰਹੇ, ਕੀ ਇਹਦੇ ਬਾਰੇ ਕਹਿਣਾ ਚਾਹੁੰਦੇ?
ਅੱਜ ਅ, ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੀ ਯਾਦ ਵਿੱਚ ਮਾਣਯੋਗ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਸਰਪ੍ਰਸਤੀ ਹੇਠ ਅੱਜ ਮੁੱਖ ਦਫ਼ਤਰ ਕੁਹਾੜੇ ਵਿਖੇ ਅੱਜ ਖੂਨ ਦਾ ਖੂਨਦਾਨ ਕੈਂਪ ਯੂਥ ਕਲੱਬ ਪੰਜਾਬ, ਜਿਹਦੀ ਅਗਵਾਈ ਕਰ ਰਹੇ ਨੇ ਸਾਡੇ ਯੂਥ ਵਿੰਗ ਹਲਕਾ ਇੰਚਾਰਜ ਅ, ਸਰਦਾਰ ਰਜਿੰਦਰ ਸਿੰਘ ਹੁੰਦਲ, ਸਾਡੇ ਸਰਪੰਚ ਸਾਹਿਬ, ਤੇ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਯੂਥ ਵਿੰਗ ਦੀ ਹੋਰ ਇੱਕ ਟੀਮ ਆ, ਉਹ ਵੀ ਪਹੁੰਚੀ ਹੈ। ਤੇ ਅ, ਮੇਰੇ ਖਿਆਲ ਨਾਲ ਵਧੀਆ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਵੀ ਲੋਕ ਆ ਰਹੇ, ਮੁੰਡੇ ਆ ਰਹੇ, ਯੰਗ ਮੁੰਡੇ ਸਾਰੇ ਆਏ ਆ, ਸਵੇਰ ਤੋਂ ਲੱਗੇ ਹੋਏ ਆ, ਡੋਨੇਸ਼ਨ ਕੈਂਪ ਚੱਲ ਰਿਹਾ ਆ। ਸਿੱਧੀ ਸਿੱਧੀ ਇਹ ਸ਼ਰਧਾਂਜਲੀ ਹੈ ਸਾਡੇ ਸਭ ਤੋਂ ਹੀ ਜਵਾਨ ਯੋਧੇ ਨੂੰ, ਜਿਹਨੂੰ ਹਜੇ ਵੀ ਅਸੀਂ ਛੋਟੇ ਭਰਾਵਾਂ ਵਾਂਗੂ ਸਮਝਦੇ ਹਾਂ ਆਪਣੇ, ਕਿਉਂਕਿ ਉਹ ਜਵਾਨ ਅੱਜ ਤੋਂ ਕਿੰਨੇ ਸਾਲਾਂ ਪਹਿਲਾਂ ਦੇਸ਼ ਲਈ ਪੂਰਾ ਹੋ ਗਿਆ, ਦੇਸ਼ ਲਈ ਮਿਟ ਗਿਆ, ਪਰ ਸਾਡੇ ਦਿਲਾਂ ਵਿੱਚ ਉਹਦੀ ਹਜੇ ਵੀ ਯਾਦ ਆ। ਇਸ ਕਰਕੇ ਆ ਸਮੇਂ ਸਮੇਂ ਵਿੱਚ ਨੌਜਵਾਨਾਂ ਵੱਲੋਂ ਇਹਦੇ ਲਈ ਅ, ਕੋਈ ਨਾ ਕੋਈ ਉਹਨਾਂ ਦੇ ਨਾਮ ਤੇ, ਭਗਤ ਸਿੰਘ ਜੀ ਦੇ ਨਾਮ ਤੇ ਕੋਈ ਨਾ ਕੋਈ ਅ, ਪ੍ਰੋਗਰਾਮ ਕੀਤੇ ਜਾਂਦੇ, ਉਹ ਲਿਖੇ ਜਾਂਦੇ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਉਹਨਾਂ ਦੇ ਨਾਮ ਨੂੰ ਹਮੇਸ਼ਾ ਜਿੰਦਾ ਰੱਖਣ ਲਈ ਕੋਈ ਨਾ ਕੋਈ ਪ੍ਰੋਗਰਾਮ ਉਲੀਕੀ ਜਾਵਾਂਗੇ ਜੀ। ਧੰਨਵਾਦ।
ਹਾਂਜੀ ਰਾਜੀ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਵੀਰਾਂ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ ਜੋ ਸਮੇਂ ਸਿਰ ਜੋ ਸਾਡੀ ਰਿਪੋਰਟ, ਗਰਾਊਂਡ ਲੈਵਲ ਦੀ ਰਿਪੋਰਟ ਹੈ, ਸਾਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਹੈ। ਤੇ ਬਾਅਦ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਡੇ ਸਰਪੰਚ ਸਾਹਿਬ ਨੇ, ਹੁੰਦਲ ਸਾਹਿਬ ਨੇ, ਸਾਡੇ ਇਹ ਯੂਥ ਦੇ ਪ੍ਰਧਾਨ ਵੀ ਹੈ ਸਾਡੇ ਹਲਕਾ ਸਾਹਨੇਵਾਲ ਦੇ, ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਮੁੱਖ ਦਫ਼ਤਰ ਦੇ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਨਹੀਂ ਕੈਂਪ ਲਾਇਆ, ਖੂਨਦਾਨ ਮਹਾਦਾਨ। ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਵੀ ਇਸੇ ਤਰ੍ਹਾਂ ਤੁਸੀਂ ਬਲੱਡ ਕੈਂਪ ਲਾਉਂਦੇ ਰਹੋ, ਇਸੇ ਤਰ੍ਹਾਂ ਗਰਾਊਂਡਾਂ ਦੇ ਨਾਲ ਜੁੜੋ ਤਾਂ ਕਿ ਜੋ ਪੰਜਾਬ ਤੇ ਸਾਡੀ ਜਵਾਨੀ ਦੇ ਨਸ਼ੇ ਦਾ ਲੱਗਿਆ ਕਲੰਕ ਕਲੰਕ ਦੂਰ ਹੋ ਜਾਵੇ। ਜਿਸ ਦਿਨ ਪਿਛਲੀ ਦਿਨੀ ਹੜ੍ਹ ਆਏ ਤੇ ਸਾਡੇ ਪੰਜਾਬ ਦੇ ਵਿੱਚ, ਵੈਸੇ ਤਾਂ ਨੌਜਵਾਨਾਂ ਨੇ ਅੱਗੇ ਹੋ ਕੇ ਦੱਸ ਦਿੱਤਾ ਵੀ ਅਸੀਂ ਉਹ ਪੰਜਾਬੀ ਆ, ਉਹ ਪੰਜਾਬ ਦੇ ਨੌਜਵਾਨ ਆ ਜੋ ਕਿਸੇ ਵੀ ਤਰ੍ਹਾਂ ਦਾ, ਇਹ ਤਾਂ ਆਪਣੇ ਪੰਜਾਬ ਦੀ ਗਲਤੀ, ਨੇਪਾਲ ਦੇ ਵਿੱਚ ਵੀ ਜਾ ਕੇ ਪੰਜਾਬੀਆਂ ਨੇ ਆਪਣਾ ਲੰਗਰ ਲਾਇਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਾ ਕੇ ਪੰਜਾਬੀ ਆਪਣਾ ਯੋਗਦਾਨ ਪਾਉਂਦੇ ਆ ਸੇਵਾ ਦਾ।
ਅੱਜ ਖੂਨਦਾਨ ਤੱਕ ਲੱਗਿਆ ਗਿਆ ਕੈਂਪ, ਕਿੰਨੇ ਯੂਨਿਟ ਖੂਨ ਹੋ ਚੁੱਕਿਆ ਹੁਣ ਤੱਕ?
ਅਹ ਬਾਈ ਜੀ, ਮੈਂ ਤਾਂ ਹੁਣ ਆਇਆ, ਮੈਂ ਸਰਪੰਚ ਸਾਹਿਬ, ਇਹ ਕਾਫੀ ਹੋ ਗਏ ਜੀ, ਜ਼ਿਆਦਾ ਜੀ, ਤੀਹ ਤੋਂ ਪਲੱਸ ਹੋ ਗਏ ਜੀ ਇੱਥੇ। ਬਾਕੀ ਹੋਰ ਵੀ ਹਲਕੇ 'ਚ ਵੱਖ-ਵੱਖ ਵੀ ਲਾਏ ਵੇ ਇਹਨਾਂ ਨੇ, ਕਾਫੀ ਹੈ ਜੀ।
ਕੀ ਨਾਮ?
ਮੇਰਾ ਨਾਮ ਲੱਕੀ ਸਿੰਘ ਹੈ ਜੀ। ਮੈਂ ਸੱਤ ਨੰਬਰ ਵਾਰਡ, ਪਿੰਡ ਭਾਮੀਆਂ ਤੋਂ, ਸ਼ਾਂਤੀ ਘਰ ਕਲੋਨੀ ਤੋਂ ਗੜਵਾਲ ਨੌਜਵਾਨ ਸਭਾ ਦਾ ਪ੍ਰੈਜ਼ੀਡੈਂਟ ਲੱਕੀ ਸਿੰਘ ਬੋਲ ਰਿਹਾ।
ਹਾਂਜੀ।
ਅੱਜ ਤੇਜਿੰਦਰ
ਲੱਕੀ ਜੀ, ਤੁਸੀਂ ਇੱਥੇ ਪਹੁੰਚਿਆ, ਖੂਨਦਾਨ ਵੀ ਕੀਤਾ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਅੱਜ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਮੈਂ ਅੱਜ ਮਤਲਬ ਇੱਥੇ ਸਾਨੂੰ ਉਹਨਾਂ ਨੇ ਬੁਲਾਇਆ ਤੇਜਿੰਦਰ ਸਿੰਘ ਹੁੰਦਲ ਜੀ ਨੇ, ਤੇ ਮੈਂ ਬਹੁਤ ਫਖਰ ਮਹਿਸੂਸ ਕਰ ਰਿਹਾ ਕਿ ਅੱਜ ਅਸੀਂ ਖੂਨਦਾਨ ਕੈਂਪ ਤੇ ਆ ਕੇ ਖੂਨ ਦਾਨ ਕੀਤਾ। ਮੇਰਾ ਭਤੀਜਾ ਹੈ ਰਾਹੁਲ, ਇਹਨੇ ਵੀ ਖੂਨਦਾਨ ਕੀਤਾ ਤੇ ਮਤਲਬ ਸਭ ਤੋਂ ਵੱਡਾ ਦਾਨ ਇੱਕ ਖੂਨਦਾਨ ਹੀ ਹੈ, ਕਿਉਂਕਿ ਇਹ ਕਿਸੇ ਦੀ ਜਾਨ ਬਚਾ ਸਕਦਾ ਹੈ। ਤੇ ਅਸੀਂ ਅੱਜ ਬਹੁਤ ਵਧੀਆ ਖੁਸ਼ ਹੈਗੇ ਕਿ ਹਰਦੀਪ ਸਿੰਘ ਮੁੰਡੀਆਂ ਜੀ, ਜਿਹੜੇ ਕਿ ਕੈਬਨਿਟ ਮੰਤਰੀ ਹੈ, ਉਹਨਾਂ ਦੇ ਦਫ਼ਤਰ 'ਤੇ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਧੰਨਵਾਦ।